ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਇਹ ਜਿਹੜੀ ਪੱਤਰਕਾਰ ਵਾਰਤਾ ਇੱਥੇ ਰੱਖੀ ਗਈ ਸੀ ਬਠਿੰਡਾ।
ਮੈਂ ਤੇ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੁੱਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਤੁਹਾਡੇ ਸਾਰੇ ਵੀਰਾਂ ਦਾ ਬੜਾ ਧੰਨਵਾਦ, ਤੁਸੀਂ ਇਸ ਸੱਦੇ ਤੇ ਪਹੁੰਚੇ ਤੇ ਇਸ ਅਹਿਮ ਮਸਲੇ ਤੇ ਜਿਹੜੀ ਆਪਾਂ ਗੱਲਬਾਤ ਕਰਨੀ, ਉਹਦੇ ਲਈ ਤੁਸੀਂ ਸਮਾਂ ਕੱਢਿਆ ਸਾਰਿਆਂ ਨੇ, ਬਹੁਤ ਧੰਨਵਾਦ। ਤੇ ਇੱਥੇ ਅੱਜ ਸਿੱਖ ਜਥਾ ਮਾਲਵਾ, ਲੱਖੀ ਜੰਗਲ ਖਾਲਸਾ ਤੇ ਸਾਡੇ ਬੜੇ ਸਤਿਕਾਰਯੋਗ ਬਾਬਾ ਹਰਦੀਪ ਸਿੰਘ ਮਹਾਰਾਜ, ਵੀਰ ਗੁਰਵਿੰਦਰ ਸਿੰਘ ਬਠਿੰਡਾ, ਸਾਰਿਆਂ ਵੱਲੋਂ ਸਾਂਝੇ ਤੌਰ ਦੇ ਉੱਤੇ ਹੀ ਜਿਹੜੀ ਇਹ ਅਹਿਮ ਗੱਲਬਾਤ ਕਰਨੀ, ਉਹਦਾ ਵਿਸ਼ਾ ਇਹ ਹੈ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਹੁਣ ਕੁਝ ਦਿਨਾਂ ਬਾਅਦ ਗੁਰੂ ਖਾਲਸਾ ਪੰਥ ਦਾ ਸਾਜਨਾ ਦਿਹਾੜਾ ਹੈ ਤੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਇਹ ਦਿਹਾੜਾ ਹਰ ਸਾਲ ਬੜੀ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ ਹੈ, ਜਿੱਥੇ ਬੜੀ ਦੂਰੋਂ ਨੇੜਿਓਂ ਸੰਗਤਾਂ ਹਾਜ਼ਰੀਆਂ ਭਰਦੀਆਂ। ਸੋ ਆਪਣੇ ਸਾਰਿਆਂ ਦੀ ਇਹ ਗੱਲ ਗਾਹੇ ਬਗਾਹੇ ਧਿਆਨ 'ਚ ਹੀ ਹੈ ਔਰ ਇਹਦੇ ਲਈ ਚਿੰਤਤ ਵੀ ਹੈ ਕਿ ਹੁਣ ਜਿਹੜਾ ਸਿੱਖਾਂ ਦੇ ਜੋੜ ਮੇਲਿਆਂ ਦਾ ਤਰੀਕਾ ਹੈ, ਉਹ ਹੁਣ ਆਮ ਮੇਲਿਆਂ ਵਰਗਾ ਬਣਦਾ ਜਾ ਰਿਹਾ ਹੈ। ਤੇ ਉਹਦੇ 'ਚ ਸਭ ਤੋਂ ਜਿਹੜੀ ਸਾਡੇ ਲਈ ਵਿਚਾਰਨ ਤੇ ਚਿੰਤਾ ਦੀ ਗੱਲ ਹੈ ਕਿ ਗੁਰਦੁਆਰਾ ਸਾਹਿਬਾਨ ਦੀ ਹਦੂਦ ਦੇ ਅੰਦਰ ਵੀ ਜਿਹੜਾ ਮਾਹੌਲ ਹੈ, ਉਹ ਆਮ ਮੇਲਿਆਂ ਵਰਗਾ ਬਣਦਾ ਜਾ ਰਿਹਾ। ਸੋ ਅੱਜ ਇਸ ਸਾਰੀ ਗੱਲਬਾਤ ਰਾਹੀਂ ਅਸੀਂ ਆਪ ਜੀ ਨਾਲ ਇਹ ਜਾਣਕਾਰੀ ਸਾਂਝੀ ਕਰਨੀ ਕਿ ਪਿਛਲੇ ਸਾਲ ਵੀ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਇਸ ਗੱਲ ਨੂੰ ਲੈ ਕਰਕੇ ਲਿਖਤੀ ਸੁਝਾਵਾਂ ਦੀ ਕਾਪੀ ਤਖਤ ਸਾਹਿਬ ਦੇ ਉੱਤੇ ਦਿੱਤੀ ਗਈ ਸੀਗੀ, ਜਿਹਦੇ 'ਚ ਬਕਾਇਦਾ ਇਹ ਕਿਹਾ ਗਿਆ ਸੀਗਾ ਕਿ ਜਿਹੜੀ ਡਿਉਢੀ ਦੇ ਅੰਦਰ ਗੁਰਦੁਆਰਾ ਸਾਹਿਬਾਨ ਦੀ ਹਦੂਦ ਦੇ ਨੇੜੇ ਕਿਤੇ ਵੀ ਜਿਹੜੀ ਗੁਰਮਤਿ ਉਲਟ ਦੁਕਾਨਾਂ ਆ, ਕੋਈ ਝੂਲੇ ਆ ਜਾਂ ਦੁਕਾਨਾਂ ਆ, ਉਹ ਉੱਥੇ ਨਹੀਂ ਹੋਣੀਆਂ ਚਾਹੀਦੀਆਂ। ਉੱਥੇ ਸਿਰਫ ਗੁਰਮਤਿ ਨਾਲ ਸੰਬੰਧਿਤ ਕਿਤਾਬਾਂ ਦੀਆਂ ਸਟਾਲਾਂ ਜਾਂ ਹੋਰ ਪ੍ਰਦਰਸ਼ਨੀਆਂ ਜਾਂ ਜਥਿਆਂ ਦੇ ਪੜਾਅ ਹੋਣੇ ਚਾਹੀਦੇ, ਬਾਕੀ ਸਾਰਾ ਉਸ ਹਦੂਦ ਤੋਂ ਬਾਹਰ ਹੋਣਾ ਚਾਹੀਦਾ। ਉਹਦੇ ਨਾਲ ਹੀ ਇਹ ਸੁਝਾਅ ਦਿੱਤੇ ਸੀਗੇ ਕਿ ਜਿਹੜੇ ਜਿੰਨੇ ਹੀ ਲੰਗਰ ਲੱਗਦੇ, ਉਹਨਾਂ ਲੰਗਰਾਂ ਦੇ ਵਿੱਚ ਜਿਹੜੀ ਸਪੀਕਰਾਂ ਦੀ ਵਰਤੋਂ ਸ਼ੁਰੂ ਹੋ ਗਈ ਹੈ ਕਿ ਇੱਥੇ ਕੀ ਬਣਿਆ ਹੈ, ਉਹਦੇ ਲਈ ਜਾਂ ਮਾਇਆ ਦੇ ਲਈ ਬੇਨਤੀਆਂ ਕੀਤੀਆਂ ਜਾਂਦੀਆਂ ਵੀ ਲੰਗਰਾਂ ਦੇ ਵਿੱਚ ਸਪੀਕਰਾਂ ਦੀ ਵਰਤੋਂ ਨਾ ਹੋਵੇ, ਤਾਂ ਕਿ ਆਈ ਸੰਗਤ ਇਕਾਗਰਤਾ ਦੇ ਨਾਲ ਗੁਰਬਾਣੀ ਸੁਣ ਸਕੇ। ਉਹਦੇ ਨਾਲ ਹੀ ਜਿਹੜੀ ਟਰੈਕਟਰਾਂ ਦੇ ਡੈਕ ਹੈ ਜਾਂ ਮੋਟਰਸਾਈਕਲਾਂ ਦੇ ਉੱਤੇ ਇਸ ਤਰ੍ਹਾਂ ਦੀ ਵਾਰਦਾਤਾਂ ਆਪਾਂ ਸਾਰੇ ਭਲੀ ਭਾਂਤ ਜਾਣੂ ਹੈ, ਉਹਦੇ ਲਈ ਵੀ ਬਕਾਇਦਾ ਜਿੱਥੇ ਤਖਤ ਸਾਹਿਬ ਨੂੰ, ਉੱਥੇ ਐਸਡੀਐਮ ਨੂੰ ਵੀ ਅਸੀਂ ਸਾਰਿਆਂ ਨੇ ਮਿਲ ਕੇ ਉਹ ਸੁਝਾਅ ਪੱਤਰ ਦਿੱਤਾ ਸੀਗਾ ਕਿ ਇਹਦੇ ਤੇ ਸਖਤੀ ਨਾਲ ਜਿਹੜੀ ਆ ਉਹ ਰੋਕ ਲਾਈ ਜਾਵੇ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਬੀਤੇ ਵਰੇ ਪਿੱਛੇ ਇਸ ਤੋਂ ਪਿਛਲੇ ਹੋਲੇ ਮਹੱਲੇ ਦੌਰਾਨ ਅਨੰਦਪੁਰ ਸਾਹਿਬ ਜੋ ਘਟਨਾ ਵਾਪਰੀ, ਉਹ ਇੱਕ ਸਿੰਘ ਦੀ ਜਾਨ ਚਲੀ ਗਈ ਹੈ ਨਾ। ਸੋ ਇਹ ਸਾਰੀ ਪਹਿਲ ਕਦਮੀ ਪਿਛਲੇ ਸਮੇਂ ਮਸਤੂਆਣਾ ਸਾਹਿਬ ਦੇ ਨੇੜਲੇ ਪਿੰਡਾਂ ਦੀ ਸੰਗਤ ਨੇ ਕੀਤੀ, ਉੱਥੋਂ ਦੇ ਪ੍ਰਬੰਧਕਾਂ ਦਾ ਸਹਿਯੋਗ ਰਿਹਾ। ਉੱਥੋਂ ਪਹਿਲੀ ਦਫਾ ਇਹ ਹੋਇਆ ਕਿ ਉੱਥੇ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਇਸ ਵਾਰ ਜੋੜ ਮੇਲੇ ਦੌਰਾਨ ਕੋਈ ਵੀ ਗੁਰਮਤਿ ਉਲਟ ਦੁਕਾਨ ਜਾਂ ਝੂਲਾ ਕੁਝ ਵੀ ਨਹੀਂ ਲੱਗਿਆ ਹੈ।
ਸੋ ਹੁਣ ਇਹੀ ਬੇਨਤੀ ਅਸੀਂ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਭਾਵੇਂ ਪ੍ਰਬੰਧ ਹੈ, ਚਾਹੇ ਉੱਥੇ ਬੁੱਢਾ ਦਲ ਦਾ ਵੀ ਉੱਥੇ ਛਾਉਣੀ ਹੈ, ਉਹਦਾ ਵੀ ਪ੍ਰਬੰਧ ਹੈ, ਉਹਨਾਂ ਸਾਰਿਆਂ ਨੂੰ ਹੀ ਇਹ ਹੈਗੀ ਬੇਨਤੀ ਕਿ ਜਿਹੜੇ ਗੁਰਦੁਆਰਾ ਸਾਹਿਬ ਦੀ ਹਦੂਦ ਹੈ, ਕਿਉਂਕਿ ਸਿੱਖ ਲਈ ਸਭ ਤੋਂ ਸਿਰਮੌਰ ਗੁਰੂ ਦਾ ਅਦਬ ਹੈ ਤੇ ਗੁਰੂ ਦੇ ਅਦਬ ਨੂੰ ਮੁੱਖ ਰੱਖਦੇ ਆ ਜਿਹੜੀ ਗੁਰਦੁਆਰਾ ਸਾਹਿਬ ਦੀ ਹਦੂਦ ਆ, ਉੱਥੇ ਕੁਝ ਵੀ ਗੁਰਮਤਿ ਤੋਂ ਉਲਟ ਜਾਂ ਰੌਲੇ ਰੱਪੇ ਵਾਲਾ ਕੁਝ ਵੀ ਮਾਹੌਲ ਨਹੀਂ ਹੋਣਾ ਚਾਹੀਦਾ। ਜਿੰਨਾ ਇਹ ਪਵਿੱਤਰ ਦਿਹਾੜਾ, ਉਹਦਾ ਉੱਥੋਂ ਦਾ ਮਾਹੌਲ ਓਨੀ ਪਵਿੱਤਰਤਾ ਵਾਲਾ ਬਣਾਉਣ ਲਈ ਸਾਨੂੰ ਉੱਦਮ ਕਰਨੇ ਚਾਹੀਦੇ। ਇੱਕ ਗੱਲ ਮੈਂ ਕਹਿਣੀ ਕਿ ਸਾਨੂੰ ਇਹ ਗੱਲ ਪਤਾ ਲੱਗੀ ਕਿ ਇੱਥੇ ਕੁਝ ਯਤਨ ਇਸ ਤਰ੍ਹਾਂ ਦੇ ਕਰਨ ਦੀ ਕੋਈ ਇੱਛਾ ਸ਼ਾਇਦ ਉਹ ਕਰ ਰਹੇ ਜਾਂ ਇਸ ਵਾਰ ਕੋਈ ਹੰਭਲਾ ਇਸ ਤਰ੍ਹਾਂ ਦਾ ਕਰਨ ਲਈ ਯਤਨ ਕਰ ਰਹੇ। ਸੋ ਇਹ ਜੇ ਇਸ ਤਰ੍ਹਾਂ ਦੀ ਗੱਲ ਹੈਗੀ ਹੈ ਤੇ ਆਪਣੇ ਆਪ 'ਚ ਚੰਗੀ ਗੱਲ ਹੈ ਤੇ ਅਸੀਂ ਸਾਰੇ ਹੀ ਜਥੇ ਇਸ ਗੱਲ ਲਈ ਹਰ ਪੱਖ ਤੋਂ ਉਹਨਾਂ ਦੇ ਸਹਿਯੋਗੀ ਦੀ ਭੂਮਿਕਾ 'ਚ ਸਹਿਯੋਗ ਕਰਾਂਗੇ ਕਿ ਮਾਹੌਲ ਜਿਹੜਾ ਉਹ ਠੀਕ ਹੋ ਸਕੇ। ਜੇ ਇਸ ਤਰ੍ਹਾਂ ਨਹੀਂ ਹੈ ਤਾਂ ਇਹ ਉਹਨਾਂ ਨੂੰ ਜ਼ਰੂਰ ਇਸ ਗੱਲ ਤੇ ਗੌਰ ਕਰਕੇ ਉਹ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਜਿਹੜਾ ਮਾਹੌਲ ਹੈ ਗੁਰਮਤਿ ਅਨੁਸਾਰੀ ਕਰਨ ਲਈ ਯਤਨ ਕਰਨਾ ਚਾਹੀਦਾ। ਸੋ ਇਹਦੇ ਨਾਲ ਹੀ ਜਿੰਨੇ ਇਲਾਕਿਆਂ ਦੀ ਸੰਗਤ ਇੱਥੇ ਸ਼ਿਰਕਤ ਕਰਦੀ, ਉਹਨਾਂ ਸਾਰਿਆਂ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਕਿ ਆਪਾਂ ਰਲ ਮਿਲ ਕਰਕੇ ਗੁਰੂ ਦੇ ਅਦਬ ਨੂੰ ਮੁੱਖ ਰੱਖਦੇ ਹਾਂ, ਜਿਹੜੇ ਗੁਰਦੁਆਰਾ ਸਾਹਿਬਾਨ ਦੀ ਹਦੂਦ ਹੈ ਉਹਨੂੰ ਪਵਿੱਤਰ ਤੇ ਉਹਦੇ 'ਚ ਕੋਈ ਵੀ ਰੌਲੇ ਰੱਪੇ ਵਾਲਾ ਉਸ ਤਰ੍ਹਾਂ ਦਾ ਮਾਹੌਲ ਨਾ ਹੋਵੇ, ਉਹਦੇ ਲਈ ਯਤਨ ਕਰਨੇ ਚਾਹੀਦੇ।
ਇਸ ਵਾਰ ਮੇਲੇ ਦੇ ਉੱਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਯਤਨ?
ਦੇਖੋ, ਮੈਂ ਪਹਿਲਾਂ ਹੀ ਜਿੱਦਾਂ ਕਿਹਾ ਕਿ ਇਸ ਤਰ੍ਹਾਂ ਦਾ ਜੇ ਉੱਦਮ ਉੱਥੇ ਹੋ ਰਿਹਾ ਤਾਂ ਅਸੀਂ ਉਹਦੇ 'ਚ ਸਹਿਯੋਗੀ ਦੀ ਭੂਮਿਕਾ 'ਚ ਹੈਗੇ ਹਾਂ, ਅਸੀਂ ਸਹਿਯੋਗ ਕਰਾਂਗੇ ਜਿਸ ਤਰ੍ਹਾਂ ਦਾ ਵੀ ਸਹਿਯੋਗ ਉਹਨਾਂ ਨੂੰ ਲੱਗਦਾ, ਕਿਉਂਕਿ ਪਿੱਛੇ ਮਸਤੂਆਣਾ ਸਾਹਿਬ ਦੀ ਉਦਾਹਰਣ ਹੈਗੀ ਹੈ। ਜਿੰਨੇ ਵੀ ਇਸ ਗੱਲ ਤੋਂ ਤੁਸੀਂ ਮੀਡੀਆ ਰਾਹੀਂ ਤੁਹਾਨੂੰ ਬਿਹਤਰ ਪਤਾ ਹੋਣਾ ਕਿ ਮਸਤੂਆਣਾ ਸਾਹਿਬ ਦੇ ਜੋੜ ਮੇਲੇ ਲੰਘੀ ਜਨਵਰੀ ਦੇ ਵਿੱਚ ਹੀ ਅਖੀਰ ਦੇ ਵਿੱਚ ਹੋਇਆ। ਉੱਥੇ ਬਕਾਇਦਾ ਲੱਖੀ ਜੰਗਲ ਖਾਲਸਾ ਜਥੇ ਵੱਲੋਂ ਤੇ ਸਿੱਖ ਜਥਾ ਮਾਲਵਾ ਵੱਲੋਂ ਤੇ ਹੋਰ ਇਲਾਕੇ ਦੀ ਪਿੰਡਾਂ ਦੀ ਸੰਗਤ ਵੱਲੋਂ ਉੱਥੇ ਪੂਰਨ ਤੌਰ ਤੇ ਪਹਿਰਾ ਕਰਕੇ, ਦਿਨ ਰਾਤ ਦਾ ਪਹਿਰਾ ਕਰਕੇ ਉੱਥੇ ਕੁਝ ਵੀ ਗੁਰਮਤਿ ਉਲਟ ਹੋਣ ਜਿਹੜਾ ਉਹ ਨਹੀਂ ਦਿੱਤਾ ਗਿਆ। ਸੋ ਇਹ ਚੰਗੀ ਗੱਲ ਹੋਊਗੀ ਕਿ ਇੱਥੋਂ ਦੇ ਪ੍ਰਬੰਧਕ ਇਹਦੀ ਗੱਲ ਦੇ ਲਈ ਪਹਿਲਕਦਮੀ, ਉਸ ਪਹਿਲਕਦਮੀ ਨੂੰ ਦੇਖਦੇ ਇੱਥੇ ਉਹ ਯਤਨ ਕਰਨ ਤਾਂ ਅਸੀਂ ਉਹਨਾਂ ਦੇ ਹਰ ਪੱਖੋਂ ਨਾਲ, ਕਿਉਂਕਿ ਇਹ ਕਾਰਜ ਰਲ ਮਿਲ ਕੇ ਸਹਿਯੋਗ ਨਾਲ ਹੀ ਕਰਨੇ ਹੋਣ ਵਾਲੇ ਹੁੰਦੇ ਆ ਤੇ ਉਹਦੇ ਲਈ ਤਿਆਰ ਹੈ। ਨਹੀਂ ਇਸ ਤਰ੍ਹਾਂ ਦੀ ਕੋਈ ਉਹ ਦਿਖਾਣਗੇ ਆਪਣੀ ਇੱਛਾ ਜਾਂ ਪਹਿਲਕਦਮੀ ਤਾਂ ਇਲਾਕੇ ਦੀ ਸੰਗਤ, ਕਿਉਂਕਿ ਸੰਗਤ ਉੱਪਰ ਤਾਂ ਕੁਝ ਨਹੀਂ ਹੈ, ਮਹਾਰਾਜ ਨੇ ਚਾਹਿਆ ਤੇ ਸੰਗਤ ਨੂੰ ਉੱਦਮ ਬਖਸ਼ਣਾ ਤੇ ਸੰਗਤ ਨੇ ਆਪ ਕਰ ਲੈਣਾ।
ਵਿਸਤਾਰ ਨਾਲ ਭਾਈ ਮਲਕੀਤ ਸਿੰਘ ਹੋਰਾਂ ਨੇ, ਭਵਾਨੀਗੜ੍ਹ ਵਾਲਿਆਂ ਨੇ ਦੱਸ ਦਿੱਤੀ ਆ। ਤੇ ਅਸੀਂ ਤਾਂ ਹੁਣ ਸੰਗਤਾਂ ਨੂੰ ਅਪੀਲ ਹੀ ਕਰਦੇ ਆ, ਜਿਹੜੇ ਉਧਰੋਂ ਆਪਣੇ ਪਿੰਡਾਂ ਚੋਂ ਸੰਗਤਾਂ ਨੇ ਖਾਲਸੇ ਦੇ ਜਨਮ ਦਿਹਾੜੇ ਤੇ ਇੱਥੇ ਆਉਣਾ, ਇਹ ਅਸਲ ਇੱਕ ਮੇਲਾ ਨਹੀਂ, ਇੱਥੇ ਖਾਲਸੇ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਤੇ ਉਸ ਦੇ ਸੰਬੰਧ 'ਚ ਤੇ ਉਸ ਹਿਸਾਬ ਨਾਲ ਹੀ ਸਾਰਿਆਂ ਨੂੰ ਆਉਣਾ ਚਾਹੀਦਾ, ਨਾ ਕਿ ਵੱਡੇ ਵੱਡੇ ਟਰੈਕਟਰ ਲੈ ਕੇ ਉਹਨਾਂ ਤੇ ਵੱਡੇ ਵੱਡੇ ਸਪੀਕਰ ਲਾ ਕੇ ਤੇ ਘੁੰਨ ਮੋਨ ਆਪਣੀਆਂ ਨਵੀਆਂ ਜਾਮਤਾਂ ਕਰਾ ਕੇ ਨਾ ਆਉਣ। ਆਉਣ ਜ਼ਰੂਰ, ਪਰ ਆਉਣ ਗੁਰਮਤਿ ਅਨੁਸਾਰ ਸਿਰਾਂ ਤੇ ਦਮਾਲੇ ਸਜਾ ਕੇ, ਕੋਈ ਕੇਸਕੀ ਸਜਾ ਕੇ ਜਾਂ ਕੋਈ ਦਸਤਾਰ ਸਜਾ ਕੇ, ਕਿਸੇ ਵੀ ਢੰਗ ਨਾਲ ਆਉਣ, ਪਰ ਆਉਣ ਖਾਲਸੇ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੋ ਕੇ, ਕਿਉਂਕਿ ਇਹ ਬਹੁਤ ਵੱਡਾ ਦਿਹਾੜਾ ਹੈ। ਮੇਲੇ ਨਹੀਂ ਇਹ ਹੁੰਦੇ, ਇਹ ਇੱਕ ਗੁਰਮਤਿ ਸਮਾਗਮ ਹੁੰਦੇ ਨੇ, ਇੱਥੋਂ ਕੁਝ ਸਿੱਖਣ ਨੂੰ ਮਿਲਦਾ। ਤੇ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕ ਨੇ ਜਿਹੜੇ ਇਸ ਵੇਲੇ ਇੱਥੇ ਪ੍ਰਬੰਧ ਸਾਰਾ ਦੇਖ ਰਹੇ ਨੇ, ਉਹਨਾਂ ਨੂੰ ਵੀ ਇਹ ਗੱਲ ਧਿਆਨ ਚ ਲਿਆਉਂਦੇ ਹਾਂ ਕਿ ਜਿਹੜੀਆਂ ਵੀ ਆਹ ਸੀਟੀਆਂ ਸੂਟੀਆਂ ਦੀਆਂ ਦੁਕਾਨਾਂ, ਚੂੜੀਆਂ ਵਗੈਰਾ ਲਟਮ ਪਟਮ ਦੀਆਂ, ਸਭ ਕਾਸੇ ਦੀਆਂ, ਇਹੋ ਜਿਹੀਆਂ ਅੰਦਰ ਜਿਹੜੀਆਂ ਦੁਕਾਨਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਦੁਕਾਨਾਂ ਇਹ ਪਹਿਲੋਂ ਡਿਉਢੀ ਤੋਂ ਬਾਹਰ ਹੁੰਦੀਆਂ ਸੀ। ਹੁਣ ਇਹ ਤਖਤ ਸਾਹਿਬ ਦੀਆਂ ਜਿੱਥੋਂ ਆਪਾਂ ਅੰਦਰ ਜਾਂਦੇ ਹਾਂ ਮੱਥਾ ਟੇਕਣ ਵਾਸਤੇ, ਪੌੜੀਆਂ ਚੜ੍ਹਦੇ ਹਾਂ, ਇਹ ਦੁਕਾਨਾਂ ਉੱਥੋਂ ਤੱਕ ਪਹੁੰਚ ਚੁੱਕੀਆਂ ਨੇ। ਤੇ ਇਹੋ ਜਿਹਾ ਨਾ ਹੋਵੇ, ਜਿਹੜੀਆਂ ਵੀ ਦੁਕਾਨਾਂ ਹੋਣ ਉਹ ਗੁਰਮਤਿ ਅਨੁਸਾਰੀ ਹੋਣ ਜਾਂ ਸਾਡੇ ਲਿਟਰੇਚਰ ਦੀਆਂ ਹੋਣ, ਸਾਡਾ ਜਿਹੜਾ ਖਾਲਸੇ ਦਾ ਕੋਈ ਵੀ ਸੰਬੰਧਿਤ, ਜਿਵੇਂ ਸ੍ਰੀ ਸਾਹਿਬ ਹੋ ਗਏ, ਸ਼ਸਤਰ ਹੋ ਗਏ, ਉਹਨਾਂ ਨਾਲ ਸੰਬੰਧਿਤ ਹੋਣੀਆਂ ਚਾਹੀਦੀਆਂ ਨੇ ਤੇ ਨਾ ਕਿ ਕੋਈ ਇਹੋ ਜਿਹੀ ਚੀਜ਼ ਹੋਵੇ। ਤੇ ਫਿਰ ਇੱਕ ਵਾਰੀ ਮੈਂ ਅਪੀਲ ਹੀ ਕਰੂੰਗਾ ਸਾਰਿਆਂ ਨੂੰ, ਇੱਥੇ ਖਾਲਸੇ ਦੇ ਜਨਮ ਦਿਹਾੜੇ ਤੇ ਆਉਣ ਵਾਲਿਆਂ ਨੂੰ ਮੈਂ ਅਪੀਲ ਕਰੂੰਗਾ ਕਿ ਅਸੀਂ ਇੱਕ ਗੁਰਮਤਿ ਅਨੁਸਾਰੀ ਹੀ ਆਈਏ ਤੇ ਉਹੀ ਸਾਡੇ ਵਾਸਤੇ ਜਿਹੜਾ ਸਾਰਾ ਕੁਝ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੱਤਰਕਾਰ ਵਾਰਤਾ ਰੱਖੀ ਹੈ। ਸੋ ਤੁਸੀਂ ਸਾਰੇ ਪਹੁੰਚੇ, ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਤੁਸੀਂ।